ਵੀ ਸਾਨੂੰ ਟੇਢੇ ਕੱਟ ਵਾਲੀਆਂ ਕੱਟੀਆਂ ਚਾਹੀਦੀਆਂ ਨੇ। ਆਹ ਕੱਟੀ ਜਮਾ ਟੇਢੇ ਕੱਟ ਦੀ ਹੈਗੀ ਨੀਲੀ ਰਾਵੀ ਦੀ ਬਈ ਦੇਖ।
ਦੋਸਤੋ, ਵੀਡੀਓ ਦੇ ਵਿੱਚ ਹੀ ਰੇਟ ਕਰਾਂਗੇ ਬਾਈ।
ਇਹਦਾ ਬਈ ਪਤਾ ਕੀ ਆ ਮੁੱਲ, ਇਹ ਆਪਣਾ ਪੈਂਤੀ ਹਜ਼ਾਰ ਆ। ਜਿਹੜਾ ਬੰਦਾ ਪਹਿਲੀ ਵਾਰੀ ਫੋਨ ਕਰੂ ਉਹਨੂੰ ਤੀਹ ਹਜ਼ਾਰ ਦੀ।
ਫੂਲ ਆ ਗਿਆ ਤੇ ਦੋਸਤੋ ਅੱਖਾਂ ਆ ਗਈਆਂ ਦੋਸਤੋ, ਮਣਕਣੀਆਂ, ਨੱਕ ਤੇ ਆ ਗਿਆ ਦੋਸਤੋ ਨਿਸ਼ਾਨ ਤੇ ਚਾਰੇ ਪੈਰ ਆ ਗਏ ਦੋਸਤੋ। ਦੋਸਤੋ ਇਹ ਕਾਲਾ ਸਿਉਣਾ, ਇਹਦਾ ਵੀ ਰੇਟ ਵਾਧਾ ਘਟਦਾ ਰਹਿੰਦਾ। ਬਾਈ ਨੇ ਜਿਵੇਂ ਦੱਸਿਆ, ਜਿੱਦੇ ਤੁਸੀਂ ਨੇ ਆਉਣਾ ਨਾ ਉਹਦੇ ਤੁਸੀਂ ਯਾਰ ਫੋਨ ਕਰਕੇ ਆਇਆ ਕਰੋ, ਰੇਟ ਪੁੱਛ ਕੇ ਆਇਆ ਕਰੋ।
ਪਾਣੀ ਪਿਆ ਦੋ, ਪਾਣੀ ਪਿਆ ਦੋ। ਪਤਾ ਖਰਾਕ ਕਨੀਓ ਖੜਾ, ਬਹੁਤ ਵਧੀਆ ਸਾਨ ਬਣਨਾ ਇਹਨੇ।
ਠੀਕ ਹੈ, ਆਹ ਦੇਖ ਲਓ ਬਾਈ, ਮਾਰਕਾ ਹੈਗਾ ਹੈਗਾ ਫੁੱਲ ਮਾਰਕਾ ਹੈਗਾ, ਮੂੰਹ ਦਾ ਮਾਰਕਾ ਹੈਗਾ ਦੋਸਤੋ, ਗੁਲਾਬੀ ਆ ਗਿਆ ਜ਼ਬਾਨ ਦਾ।
ਹਾਂ, ਟੇਢੇ ਕੱਟ ਦੀ ਬਣ ਗਿਆ ਵੀ ਮੰਨ ਲੈ। ਹੂੰ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਆਪਾਂ ਬੱਬੂ ਕੋਲੋਂ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਬਣਾ ਰਹੇ ਨੀਲੀ ਰਾਵੀ ਦੀ। ਇੱਕ ਬਹੁਤ ਫੋਨ ਆ ਰਹੇ ਸੀ ਕੱਟਿਆਂ ਵਾਸਤੇ, ਨੀਲੀ ਰਾਵੀ ਦੇ ਕੱਟਿਆਂ ਵਾਸਤੇ, ਬਾਈ ਸਾਨੂੰ ਨੀਲੀ ਰਾਵੀ ਦੇ ਕੱਟੇ ਲਿਆ ਦੇ। ਤੇ ਇਸ ਵਾਰ ਤੁਹਾਨੂੰ ਨੀਲੀ ਰਾਵੀ ਦੇ ਕੱਟੇ ਵੀ ਇਸ ਵੀਡੀਓ ਵਿੱਚ ਦਿਖਾਵਾਂਗੇ। ਬਾਈ ਬੱਬੂ, ਅੱਜ ਫਿਰ ਕਿੰਨੀਆਂ ਕੱਟੀਆਂ ਨੇ?
ਅੱਜ ਬਈ ਆਪਣੇ ਕੋਲੇ ਤੇਰਾਂ ਕੱਟੀਆਂ ਨੇ, ਤਿੰਨ ਕੱਟੇ ਨੇ, ਸਾਰੇ ਸੋਲਾਂ ਨਗ ਨੇ। ਤੇ ਦਸ ਕੁ ਮਹੀਨਿਆਂ ਦੀ ਵੀ ਖੜੀ ਆ ਕੋਈ, ਕੋਈ ਛੇ ਕੁ ਮਹੀਨਿਆਂ ਦੀ ਵੀ ਖੜੀ ਆ, ਬਾਕੀ ਸਾਲ ਸਵਾ ਸਾਲ ਡੇਢ ਸਾਲ ਤੱਕ ਦੀਆਂ ਨੇ ਵਧੀਆ।
ਠੀਕ ਹੈ,
ਹੂੰ ਆਪਾਂ ਸਾਰੀ ਗੱਲ ਅਗਲੇ ਨੂੰ ਘਰੋਂ ਚਾਹੇ ਸੌ ਕਿਲੋਮੀਟਰ ਦਾ ਚਾਹੇ ਮੇਰੇ ਪਿੰਡ ਦਾ, ਪਹਿਲਾਂ ਫੋਨ ਤੇ ਸਮਝਾਉਣਾ ਵੀ ਇੰਨੇ ਦੀ ਪਊ ਆਹ ਗੱਲਬਾਤ ਆ।
ਠੀਕ ਹੈ,
ਜੇ ਅਗਲੇ ਦਾ ਮਨ ਮੰਨੂ ਅਗਲਾ ਤੁਰੂਗਾ, ਨਹੀਂ ਆਪਦੇ ਘਰੇ ਕੰਮਕਾਰ ਕਰ ਲੂ।
ਠੀਕ ਹੈ, ਫੇਰ
ਹਰੇਕ ਬੰਦਾ ਬਿਜੀ ਆ ਬਈ, ਕਿਸੇ ਦੀ ਭਕਾਈ ਨਾ ਕਰਵਾਓ।
ਠੀਕ ਹੈ, ਨਹੀਂ ਸਹੀ ਗੱਲ ਹੈਗੀ।
ਹਾਂ
ਬਾਈ ਹੋਰੀ ਬਹੁਤ ਸੋਹਣੇ ਕਮੈਂਟ ਵੀ ਕਰਦੇ ਨੇ ਬਾਈ, ਵਧੀਆ ਕੰਮ ਕਰ ਰੱਖਿਆ ਤੁਸੀਂ ਨੇ। ਬਹੁਤ ਵੀਰ ਜਿਹੜੇ ਕੱਟੀਆਂ ਲੈ ਕੇ ਗਏ ਨੇ ਉਹ ਸੋਹਣੇ ਕਮੈਂਟ ਕਰਦੇ ਨੇ ਵੀ ਅੱਜ ਤੱਕ ਜੇ ਇੰਨੀਆਂ ਵੀ ਆਪਣੀਆਂ ਕੱਟੀਆਂ ਸੇਲ ਹੋਈਆਂ ਨੇਗੀਆਂ, ਨਹੀਂ ਹੁਣ ਅੱਜ ਤੱਕ ਆਪਾਂ ਨਾ ਤੋਂ ਕੋਈ ਲਾਂਭਾ ਲਿਆ ਗਾ ਨਾ ਅੱਗੇ ਲੈਣਾ ਗਾ।
ਹੂੰ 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 ਹਾਂ ਜੀ ਹਾਂ,
ਠੀਕ ਹੈ, ਕਿਉਂਕਿ ਕੱਟੀਆਂ ਲੈ ਜਾਂਦੇ ਨੇ ਭਰਾ, ਫਿਰ ਵੀ ਆਪਾਂ ਨੂੰ ਯਾਦ ਕਰਦੇ ਨੇ, ਵਿੱਚ ਕਮੈਂਟ ਆਏ ਸੀਗੇ। ਤੇ ਹੋਰ ਮੰਨ ਲਓ ਜਿਹੜੇ ਕਿਸਾਨ ਭਰਾ ਨੇ ਹਜੇ ਕੱਟੀਆਂ ਲੈਣੀਆਂ ਨੇ ਜਾਂ ਲੈਣਾ ਚਾਹੁੰਦੇ ਨੇ, ਪਹਿਲੀ ਗੱਲ ਤਾਂ ਵਿਸ਼ਵਾਸ ਦੀ ਗੱਲ ਹੁੰਦੀ ਹੈ ਹਨਾ, ਕਿਉਂਕਿ ਜਦੋਂ ਕੋਈ ਵੀ ਚੀਜ਼ ਲੈਣੀ ਆ ਬੰਦੇ ਨੂੰ ਵਿਸ਼ਵਾਸ ਜ਼ਰੂਰੀ ਹੈਗੀ ਹੈ ਨਾ।
ਹਾਂ ਜੀ ਹਾਂ। ਹੂੰ ਜ਼ਰੂਰੀ ਆ, ਜ਼ਰੂਰੀ ਆ।
ਤੇ ਅੱਜ ਆਪਣੀਆਂ ਹੁੰਦੀਆਂ ਨੇ ਨੀਲੀ ਰਾਵੀ ਦੀਆਂ ਦੋਸਤੋ ਹਨਾ, ਵੀ ਤੁਸੀਂ ਇਹਨਾਂ ਕੋਲੇ ਆ ਕੇ ਬਾਈ ਨਾਲ ਕੰਟੈਕਟ ਕਰ ਲਓ ਫੋਨ ਤੇ ਹਨਾ, ਤੇ ਨੰਬਰ ਤੇ ਵੀਡੀਓ ਵੀ ਭੇਜ ਦੇਣਗੇ, ਫੋਟੋ ਵੀ ਭੇਜ ਦੇਣਗੇ, ਆਪਾਂ ਵੀਡੀਓ ਪਾਉਣੇ ਵੀ ਹੁੰਦੇ ਹੈਗੇ। ਤੇ ਬਾਕੀ ਤੁਸੀਂ ਉਰੇ ਆ ਕੇ ਸੌਦਾ ਜਚਾਇਆ ਕਰੋ ਹਨਾ, ਦੇਖਿਆ ਕਰੋ ਮਾਲ, ਫੇਰ ਮੁੱਲ ਲਾਇਆ ਕਰੋ ਆ ਕੇ ਭਾਵੇਂ।
ਹਾਂ ਹਾਂ ਹਾਂ
ਤੇ ਫੋਨ ਬਾਈ ਨੂੰ ਇਹਨੂੰ ਇਹ ਕਰਿਆ ਕਰੋ ਕੱਟੀਆਂ ਵਾਸਤੇ, ਕਿਉਂਕਿ ਮੇਰਾ ਕੰਮ ਹੁੰਦਾ ਵੀਡੀਓ ਬਣਾਉਣ ਦਾ, ਬਾਕੀ ਡਿਟੇਲ ਜਾਣਕਾਰੀ ਬਾਈ ਲਵੇ ਹੁੰਦੀ ਹੈਗੀ।
ਵੀਰੇ ਯਾਰ ਜਿਹੜੀਆਂ ਆਪਣੇ ਕੋਲੇ ਕੱਟੀਆਂ ਨੇ, ਮੰਨ ਲੈ ਜਿਹੜੀ ਕੱਟੀ ਇਹ ਆਪਣੇ ਲਵੇ ਸਾਰੀ ਬੂਰੀ ਵੀ ਹੁੰਦੀ ਆ, ਰਾਵੀ ਦੀ ਵੀ ਹੁੰਦੀ ਆ, ਲੀਲੀ ਰਾਵੀ 'ਚ ਵੀ ਹੁੰਦੀਆਂ ਨੇ, ਸਾਰੀ ਕੁਆਲਿਟੀ ਮਿਲ ਜੂ।
ਠੀਕ ਹੈ,
ਜੇ ਕੋਈ ਬਾਈ ਕਹੇ ਦੇ ਆਪਾਂ ਨੂੰ ਕੋਈ ਫੋਟੋ ਖਿੱਚ ਕੇ ਭੇਜ ਦੇ ਵੀ ਬਾਈ ਮੈਨੂੰ ਇਹ ਇਹਦੇ ਨਾਲ ਦੀ ਕੱਟੀ ਚਾਹੀਦੀ ਆ, ਆਪਾਂ ਹਫ਼ਤੇ ਦਸ ਦਿਨਾਂ 'ਚ ਉਹਦੇ ਨਾਲ ਦੀ ਵੀ ਉਹਨੂੰ ਲਿਆ ਕੇ ਦੇ ਦਾਂਗੇ ਬਾਈ।
ਠੀਕ ਹੈ, ਠੀਕ ਹੈ। ਅੱਜ ਤਾਂ ਮੰਡੀ ਲਾ ਰੱਖੀ ਹੈ ਘਰੇ ਫਿਰ ਮੈਨੂੰ ਲੱਗਦਾ।
ਹਾਂ ਬਾਈ ਹਾਂ,
ਠੀਕ ਹੈ, ਕਿੱਥੋਂ ਲੈ ਕੇ ਆਉਣਾ ਹੁੰਦਾ ਫਿਰ ਬਾਈ ਇਹ ਇੰਨੀ ਖੇਚਲਾ ਕਰਦੇ ਹੋ, ਕਿੱਥੋਂ ਕਿੰਨੀ ਕਿੰਨੀ ਕੁ ਦੂਰੋਂ ਲੈ ਕੇ ਆਉਣੇ ਹੁੰਦੇ ਹੈਗੇ?
ਬਥੇਰੀ ਦੂਰੋਂ ਆਉਂਦੀਆਂ ਨੇ ਬਾਈ। ਆਪਾਂ ਤਾਂ ਵੀਰੇ ਤਾਂ ਲੋਕਾਂ ਨੂੰ ਘਰੇ ਬੈਠਿਆਂ ਨੂੰ ਦੇ ਦਿੰਦੇ ਆ, ਆਪਾਂ ਤਾਂ ਬਹੁਤ ਦੂਰੋਂ ਲੈ ਕੇ ਆਉਂਦੇ।
ਠੀਕ ਹੈ, ਆਪਾਂ ਦਿਖਾਉਂਦੇ ਤੁਹਾਨੂੰ ਕੱਟੇ। ਠੀਕ ਹੈ, ਤੇ ਦੋਸਤੋ ਕੱਟੇ ਲੈ ਦੋਸਤੋ ਕੱਟੇ ਵੀਡੀਓ 'ਚ ਦੇਖ ਲਿਓ ਤੇ ਕਰ ਲਿਓ ਬਾਈ ਨਾਲ ਸੰਪਰਕ।
ਹਾਂ, ਕੱਟਿਆਂ ਦਾ ਦਰਸ਼ਨ ਕਰਾਓ
ਬਾਈ ਦਾ ਨੰਬਰ ਬੋਲ ਦੇ ਬਾਈ, ਨੰਬਰ ਬੋਲ ਦੇ ਹੁਣੀ।
ਬਈ। ਨੰਬਰ ਬੋਲਣ ਤੋਂ ਪਹਿਲਾਂ ਕੱਟੇ ਜਮਾ ਨਗੀਨੇ ਹੀ ਲੈ ਕੇ ਆਇਆ। ਕੱਟਾ ਬਈ ਆਪਾਂ ਤੋਂ ਉਹ ਬੰਦਾ ਲੈ ਕੇ ਜਾਇਓ ਜਿਹੜਾ ਸ਼ੌਂਕ ਨਾਲ ਘਰੇ ਸਾਨ ਬਣਾਊਗਾ। ਊਂ ਯਾਰ ਫਾਲਤੂ ਨਾ ਕੋਈ ਕੱਟਾ ਲੈ ਕੇ ਜਾਇਓ, ਬੰਨ ਕੇ ਖੁਰਲੀ ਤੇ ਮਹੀਨਾ ਪਾ ਕੇ ਕੱਖ ਉਦੋਂ ਬਾਅਦ ਕੱਟੇ ਵਾਲਿਆਂ ਨੂੰ ਫੜਾ ਦੂੰ, ਉਹ ਕੰਮ ਨਾ ਕਰਿਓ ਵੱਡੇ ਭਾਈ।
ਹੂੰ
ਜਿਹੜੇ ਨੇ ਲੈ ਕੇ ਜਾਣਾ ਸ਼ੌਂਕ ਰੱਖਦਾ ਉਹੀ ਬੰਦਾ ਪਾਲਣ ਵਾਸਤੇ ਕੱਟਾ ਲੈ ਕੇ ਜਾਇਓ।
ਠੀਕ ਹੈ,
ਹਾਂ, ਨੰਬਰ ਹੈਗਾ ਵੀਰੇ ਆਪਣਾ ਅਠੱਤਰ ਇੱਕ ਸੌ ਬਿਆਲੀ ਤੀਹ ਚਾਰ ਸੌ। ਲੋਕੇਸ਼ਨ ਹੈਗੀ ਆਪਣੀ ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ।
ਤਹਿਸੀਲ ਸੁਨਾਮ, ਇੱਧਰੋਂ ਆਪਣਾ ਸੁਨਾਮ ਤੋਂ ਨੌਂ ਕਿਲੋਮੀਟਰ ਪਿੰਡ ਹੈ, ਇੱਧਰ ਲਵੇ ਜਖੇਪਲ ਪਿੰਡ ਪੈ ਜਾਂਦਾ ਤੇ ਲਹਿਰਾ ਆਪਾਂ ਨੂੰ ਪੰਦਰਾਂ ਕਿਲੋ, ਲਹਿਰਾ ਗਾਗਾ ਪੰਦਰਾਂ ਕਿਲੋਮੀਟਰ ਪੈ ਜਾਂਦਾ ਤੇ ਇੱਕ ਸਾਈਡ ਆਪਣੇ ਛਾਜਲੀ ਪਿੰਡ ਪੰਜ ਕਿਲੋਮੀਟਰ ਰਹਿ ਜਾਂਦਾ ਬਾਈ।
ਤੇ ਦੋਸਤੋ, ਜਿਹੜਾ ਵੀ ਵੀਰ ਪਹਿਲੀ ਵਾਰ ਵੀਡੀਓ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦੀ ਲੱਗਦੀ ਹੈ ਵੀਡੀਓ। ਤਰੀਕ ਆ ਦੋਸਤੋ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਬਾਈ ਨੇ ਦੱਸਿਆ ਸੀ ਵੀ ਤਰੀਕ ਜਰੂਰ ਮੈਂਸ਼ਨ ਕਰ ਦਿਆ ਕਰੋ, ਕਿਉਂਕਿ ਕਿਸਾਨ ਭਰਾ ਕਈ ਵਾਰ ਲੇਟ ਵੀਡੀਓ ਦੇਖਦੇ ਨੇ।
ਹੂੰ ਹਾਂ ਹਾਂ
ਤੇ ਆਜੋ ਤੁਹਾਨੂੰ ਦਿਖਾਉਂਦੇ ਆ ਜੀ ਕੱਟੀ। ਦੋਸਤੋ, ਪਹਿਲੀ ਵੀਡੀਓ ਕਰਨ ਲੈ ਰਹੇ ਆਪਾਂ ਸਟਾਰਟ ਜੀ। ਦੇਖ ਸਕਦੇ ਹੋ ਪਹਿਲਾ ਕੱਟਾ ਤੁਹਾਡੇ ਸਾਹਮਣੇ ਹੈਗਾ ਤੇ ਦੇਖ ਸਕਦੇ ਹੋ ਉਮਰ ਛੋਟੀ ਹੋਆ ਹਨਾ ਬਾਈ?
ਹਾਂ ਬਾਈ ਹਾਂ,
ਉਮਰ ਕਿੰਨੀ ਕੁ ਹੈਗੀ ਫਿਰ ਦੱਸ ਦੇ।
ਸੱਤ ਕੁ ਮਹੀਨਿਆਂ ਦਾ ਹੋਊ ਵੀਰੇ ਯਾਰ ਇਹ, ਪਤਾ ਖਰਾਕ ਕਨੀ ਖੜਾ, ਬਹੁਤ ਵਧੀਆ ਸਾਨ ਬਣਨਾ ਇਹਨੇ।
ਠੀਕ ਹੈ।
ਹਾਂ, ਟੇਢੇ ਕੱਟ ਦੀ ਬਣ ਗਿਆ ਵੀ ਮੰਨ ਲੈ।
ਆਹ ਦੇਖ ਲਓ ਬਾਈ, ਮਾਰਕਾ ਹੈਗਾ ਹੈਗਾ ਫੁੱਲ ਮਾਰਕਾ ਹੈਗਾ, ਮੂੰਹ ਦਾ ਮਾਰਕਾ ਹੈਗਾ ਦੋਸਤੋ, ਗੁਲਾਬੀ ਆ ਗਿਆ ਜ਼ਬਾਨ ਦਾ।
ਹੂੰ
ਤੇ
ਚਾਰੇ ਪੈਰ ਆ ਗਏ, ਅੱਖਾਂ ਆ ਗਈਆਂ ਵੀਰੇ, ਪੂਛ ਆ ਗਈ,
ਲੈ ਦੋਸਤੋ, ਦੂਜਾ ਕੱਟਾ ਆ ਗਿਆ ਤੁਹਾਡੇ ਸਾਹਮਣੇ, ਦੇਖ ਸਕਦੇ ਹੋ ਇਹ ਵੀ ਟੇਢੇ ਕੱਟ ਦਾ ਹੈਗਾ ਤੇ ਤਿੰਨ ਪੈਰਾਂ ਤੇ ਨਿਸ਼ਾਨ ਨੇ, ਚਾਰੇ ਪੈਰ ਤੇ ਆ, ਥੋੜਾ ਜਿਹਾ ਮਾਰਕਾ ਅੱਗੇ ਵੀ ਹੈਗਾ ਹੈਗਾ ਦੋਸਤੋ, ਦੇਖ ਸਕਦੇ ਮੂੰਹ ਦਾ ਮਾਰਕਾ ਚੈੱਕ ਕਰ ਸਕਦੇ ਹੋ, ਗੁਲਾਬੀ ਜ਼ਬਾਨ ਦਾ ਆ ਗਿਆ।
ਚਾਰੇ ਨੇ ਬਈ, ਚਾਰੇ ਨੇ। ਹਾਂ ਹੂੰ
ਇਹਦੀ ਵੀ ਉਮਰ ਦੱਸ ਦੇ ਦੋ ਬਾਈ ਕਿੰਨੀ ਕੁ ਹੋਣੀ?
ਇਹਦੀ ਹੋਊਗੀ ਬਈ ਦਸ ਕੁ ਮਹੀਨੇ।
ਦਸ ਕੁ ਮਹੀਨੇ ਦੀ ਉਮਰ ਹੈਗੀ ਬਾਈ, ਸਾਲ ਦੇ ਲਵੀ ਲਾਉਣਾ।
ਹੂੰ ਸਾਲ ਦੇ ਲਵੀ ਲੱਗ ਰਿਹਾ।
ਦੇਖ ਲਓ ਠੰਡਾ ਸੀਲ ਆ ਗਿਆ, ਕਿਵੇਂ ਖੜਿਆ ਹੈਗਾ, ਠੰਡਾ ਹੋਇਆ ਦੇਖ ਲਓ।
ਹੂੰ
ਦੇਖ ਲਓ ਦੋਸਤੋ, ਕਰ ਲਿਓ ਸੰਪਰਕ ਤੇ ਆ ਜਾਓ ਤੁਹਾਨੂੰ ਤੀਜਾ ਕੱਟਾ ਦਿਖਾ ਦਈਏ। ਲੈ ਦੋਸਤੋ, ਤੀਜਾ ਕੱਟਾ ਆ ਗਿਆ ਦੋਸਤੋ, ਬੂਰਾ, ਨਿਸ਼ਾਨੀਆਂ ਚੈੱਕ ਕਰ ਸਕਦੇ ਹੋ ਤੁਸੀਂ, ਠੰਡਾ ਸੀਲ ਹੈ। ਬਾਈ ਕਿੰਨੀ ਕੁ ਉਮਰ ਦਾ ਹੋਣਾ ਬੱਬੂ ਇਹ?
ਸਾਲ ਦਾ ਬਈ, ਸਾਲ ਦਾ।
ਸਾਲ ਦਾ ਕੱਟਾ ਦੋਸਤੋ, ਬੂਰਾ ਗਾ।
ਹੂੰ
ਤੁਸੀਂ ਦੇਖੋ, ਦੇਖ ਕੇ ਫੇਰ ਸੌਦਾ ਕਰਿਓ ਤੁਸੀਂ ਜੇ ਪਿਓਰ ਨੀਲੀ ਰਾਵੀ, ਨੀਲੀ ਰਾਵੀ ਦਾ ਹੈਗਾ।
ਪਿਓਰ ਨੀਲੀ ਰਾਵੀ ਦਾ ਵੀਰੇ ਇਹ, ਚਾਰੇ ਪੈਰ ਆ ਗਏ, ਅੱਖਾਂ ਆ ਗਈਆਂ, ਮੂੰਹ ਆ ਗਿਆ, ਦੇਖ।
ਹਾਂਜੀ ਦੋਸਤੋ, ਦੇਖ ਸਕਦੇ ਹੋ ਬਾਈ ਆ ਗਿਆ ਮੱਥੇ ਤੇ ਫੂਲ ਆ ਗਿਆ ਤੇ ਦੋਸਤੋ ਅੱਖਾਂ ਆ ਗਈਆਂ ਦੋਸਤੋ, ਮਣਕਣੀਆਂ, ਨੱਕ ਤੇ ਆ ਗਿਆ ਦੋਸਤੋ ਨਿਸ਼ਾਨ ਤੇ ਚਾਰੇ ਪੈਰ ਆ ਗਏ ਦੋਸਤੋ, ਪੂੰਛ ਆ ਗਈ। ਬਾਕੀ ਥਣਾ ਥੁਣਾ ਦੀ ਤੁਹਾਨੂੰ ਚੈੱਕ ਕਰਾ ਦਈਏ ਦੋਸਤੋ, ਚਾਰੇ ਪੈਰਾਂ ਤੇ ਮਾਰਕਿੰਗ ਆ ਗਈ ਦੋਸਤੋ, ਆ ਦੇਖ ਸਕਦੇ ਹੋ ਥਣਾ ਥੁਣਾ ਦੀ ਵੀ ਬਹੁਤ ਸੋਹਣੀ ਹੈਗੀ ਕੱਟੀ। ਤੇ ਕਰ ਲਿਓ ਸੰਪਰਕ ਦੋਸਤੋ। ਉਮਰ ਦੱਸ ਦੇ ਬਾਈ ਕਿੰਨੀ ਕੁ ਹੋਣੀ ਇਹਦੀ?
ਉਮਰ ਦਾ ਵੀ ਡੇਢ ਸਾਲ ਆ।
ਡੇਢ ਸਾਲ ਆ ਦੋਸਤੋ, ਛੋਟਾ ਛੋਟਾ ਸਿੰਗ ਲੱਗਿਆ ਦੇਖ ਸਕਦੇ ਹੋਗੇ ਤੇ ਠੰਡੀ ਸੀਲ ਆ, ਕਰਿਓ।
ਆਹ ਦੇਖ ਵੀਰੇ, ਟੇਢੇ ਕੱਟ ਚ ਆ ਗਈ ਯਾਰ, ਵਿੱਚ ਬਾਈ ਸ਼ੌਂਕ ਰੱਖਦੇ ਨੇ ਨਾ ਵੀ ਸਾਨੂੰ ਟੇਢੇ ਕੱਟ ਵਾਲੀਆਂ ਇਕੱਠੀਆਂ ਚਾਹੀਦੀਆਂ ਨੇ।
ਹੂੰ
ਆਹ ਕੱਟੀ ਜਮਾ ਟੇਢੇ ਕੱਟ ਦੀ ਹੈਗੀ ਨੀਲੀ ਰਾਵੀ ਦੀ ਬਾਈ, ਦੇਖ ਲੰਮੀ ਆ ਬਾਈ, ਕੱਦ ਕਾਠ ਬਹੁਤ ਕਰੂਗੀ, ਹਜੇ ਡੇਢ ਕੁ ਸਾਲ ਦੇ ਲਵੇ ਹੀ ਲੱਗੀ ਹੋਊਗੀ ਇਹ ਮੰਨ ਲੈ।
ਠੀਕ ਹੈ, ਲੰਮੀ ਆ, ਠੰਡੀ ਸੀਲ ਆ ਦੋਸਤੋ, ਦੇਖ ਸਕਦੇ ਹੋ, ਹੱਥ ਨਹੀਂ ਲਾਇਆ, ਪੂੰਛ ਉਹਦੀ ਚੱਕ ਲਈ ਤੇ ਥਣਾ ਥੁਣਾ ਦੀ ਚੈੱਕ ਕਰਾ।
ਹਾਂ ਹਾਂ ਲੈ ਬਾਈ ਕਰ ਲੈ।
ਆਹ ਦੇਖ ਲਓ ਬਾਈ, ਥਣਾ ਥੁਣਾ ਦੀ ਤੁਸੀਂ ਆਪ ਚੈੱਕ ਕਰ ਲਓ, ਠੰਡੀ ਸੀਲ ਆ, ਦੇਖ ਲਓ ਪੂੰਛ ਚੱਕ ਲਈ ਹੱਥ ਲਾਉਣ ਸਾਰ ਤੇ ਚਾਰੇ ਪੈਰਾਂ ਤੇ ਮਾਰਕਿੰਗ ਹੈ, ਟੇਢੇ ਕੱਟਦੀ ਆ ਦੋਸਤੋ, ਛੋਟੇ ਛੋਟੇ ਸਿੰਗ ਦੀ ਆ। ਤੇ ਉਦੋਂ ਬਾਅਦ ਦੋਸਤੋ ਆਹ ਦੇਖ ਸਕਦੇ ਹੋ ਕਿ ਇਹ ਰਾਵੀ ਦੀ ਆ ਗਈ ਬਾਈ, ਇਹ ਰਾਵੀ ਦੀ ਆ ਗਈ ਦੋਸਤੋ, ਦੇਖ ਸਕਦੇ ਹੋਗੇ।
ਇਹ ਰਾਵੀ ਦੀ ਆ ਗਈ ਬਾਈ। ਹੂੰ
ਤੇ ਇਹਦੀ ਵੀ ਇਹਦੇ ਵੀ ਮਾਰਕਿੰਗ ਹੈਗਾ ਦੋਸਤੋ, ਸੋਹਣੀ ਲੱਗੀ ਹੋਈ ਆ ਮਾਰਕਿੰਗ ਦੋਸਤੋ।
ਹੂੰ
ਇਹ ਵੀ ਕਿੰਨੇ ਕੁ ਸਮੇਂ ਦੀ ਹੈਗੀ?
ਇਹ ਵੀ ਬਾਈ ਸਵਾ ਸਾਲ ਡੇਢ ਸਾਲ ਦੀ ਹੋਊ।
ਇਹ ਵੀ ਡੇਢ ਸਾਲ ਦੀ ਹੈਗੀ।
ਹੂੰ ਸੋਹਣਾ ਵੀ ਬਹੁਤ ਚੰਗੀ ਕੱਟੀ ਆ ਬਾਈ, ਰਾਜੀ ਕੱਟੀ ਆ, ਦੇਖ ਵਧੀਆ ਭਰੀ ਹੋਈ ਆ।
ਆਜੋ ਤੁਹਾਨੂੰ ਨੀਲੀ ਰਾਵੀ ਦੀਆਂ ਹੋਰ ਦਿਖਾ।
ਸਵਾ ਕੁ ਸਾਲ ਦੀ ਉਮਰ ਹੋਊ ਬਾਈ ਇਹ ਹਜੇ ਇਹਦੀ, ਸਾਲ ਸਵਾ ਸਾਲ ਦੀ ਦੇਖ ਲਾ।
ਠੀਕ ਹੈ, ਆਹ ਦੇਖ ਸਕਦੇ ਹੋ ਦੋਸਤੋ, ਠੰਡੀ ਸੀਲ ਆ, ਥਣਾ ਥਣਾ ਦੀ ਤੁਸੀਂ ਆਪ ਚੈੱਕ ਕਰ ਲਓ ਕਿੰਨੀ ਠੰਡੀ ਸੀਲ ਆ।
ਹਾਂ
ਦੇਖੋ ਹੱਥ ਲੱਗਣ ਸਾਰੀ ਪੂੰਛ ਚੱਕ ਲੈਂਦੀ ਹੈਗੀ। ਲੈ ਦੋਸਤ,
ਇਹ ਆ ਬਾਈ ਮੋਹਰਾ ਨਸਲ ਦੀ ਕੱਟੀ, ਬਹੁਤ ਕੱਦ ਕੱਦ ਕਾਠ ਦੀ ਬਣੂ ਬਾਈ, ਲੰਮੇ ਢਾਂਚੇ ਦੀ।
ਆਹ ਦੇਖ ਲਓ ਦੋਸਤੋ ਮੋਰ।
ਸਿੰਘ ਸੁੰਗ ਕੁੰਡੇ ਕਰੀ ਕੇ ਬੈਠੀ ਆ ਬਾਈ। ਦੇਖ ਸਵਾ ਸਾਲ ਦੀ ਕੱਟੀ ਆ ਬਾਈ, ਤੁਹਾਨੂੰ ਦੇਖਣ ਨੂੰ ਐ ਲੱਗੂ ਵੀ ਡੇਢ ਸਾਲ ਦੀ ਕੱਟੀ ਆ, ਇੰਨੀ ਪਲੀ ਹੋਈ ਆ, ਕੱਦ ਕਾਠ ਪੂਰਾ ਬਾਈ ਕੱਟੀ ਦਾ।
ਦੋਸਤੋ ਵੀਡੀਓ ਦੇ ਵਿੱਚ ਹੀ ਰੇਟ ਕਰਾਂਗੇ ਬਾਈ
ਇਹਦਾ ਬਾਈ ਪਤਾ ਕੀ ਆ ਮੁੱਲ? ਇਹ ਆਪਣਾ ਪੈਂਤੀ ਹਜ਼ਾਰ ਆ। ਜਿਹੜਾ ਬੰਦਾ ਪਹਿਲੀ ਵਾਰੀ ਫੋਨ ਕਰੂ ਉਹਨੂੰ ਤੀਹ ਹਜ਼ਾਰ ਦੀ ਕੱਟੀ ਦੇ ਦੂੰ ਬਾਈ ਬਿਨਾਂ ਛੋਟ ਤੋਂ।
ਬਿਨਾਂ ਛੋਟ ਤੋਂ ਤੀਹ ਹਜ਼ਾਰ ਦੀ ਕੱਟੀ ਆ ਦੋਸਤੋ ਮੂਹਰਾ ਦੀ।
ਹਾਂ,
ਆਹ ਦੇਖ ਕੁੰਡੇ ਸਿੰਗਾਂ ਦੀ ਹੈਗੀ ਦੋਸਤੋ, ਸਾਰੀ ਕਾਲੀ ਹੈਗੀ, ਥੋੜਾ ਜਿਹਾ ਪੂੰਛ ਤੇ ਨਿਸ਼ਾਨ ਹੈਗਾ।
ਆਹ ਦੇਖ ਬਾਈ ਪੂਛ ਤੇ ਜ਼ਰੂਰ ਵਾਲ ਨੇ।
ਆਹ ਦੇਖ ਥੋੜਾ ਜਿਹਾ ਪੂੰਛ ਤੇ ਨਿਸ਼ਾਨ ਹੈਗਾ।
ਹਾਂ
ਕਰਿਓ ਸੰਪਰਕ ਬਾਈ ਨਾਲ। ਆਜੋ ਦੋਸਤੋ, ਦੁਬਾਰਾ ਤੁਹਾਨੂੰ ਨੀਲੀ ਰਾਵੀ ਦੀਆਂ ਹੋਰ ਨਗੀਨੇ ਦਿਖਾਉਣੇ। ਆ ਦੇਖੋ ਦੋਸਤੋ ਖੜੇ ਨੇ ਮੰਡੀਓ ਲਾ ਰੱਖੀ ਅੱਜ ਤਾਂ ਬੱਬੂ ਫਿਰ ਘਰੇ ਹੈ।
ਹਾਂ ਬਾਈ ਹਾਂ, ਆਪਣੇ ਲਵੇ ਜਦੋਂ ਮਰਜ਼ੀ ਆ ਜੇ ਬੰਦਾ ਯਾਰ, ਉਹਦੀ ਕੱਟੀਆਂ ਉਹਨੂੰ ਮਿਲਣਗੀਆਂ ਮਿਲਣਗੀਆਂ, ਹਾਜ਼ਰ ਮਿਲਣਗੀਆਂ।
ਠੀਕ ਹੈ, ਹਾਜ਼ਰ ਮਿਲਣਗੀਆਂ ਕੱਟੀਆਂ।
ਬਾਕੀ ਜਿੱਦੇ ਬੰਦੇ ਦਾ ਮਨ ਬਣ ਗਿਆ ਵੀ ਮੈਂ ਅੱਜ ਜਾਣਾਗਾ, ਉਦੋਂ ਦਾ ਰੇਟ ਪੁੱਛੇ ਬੰਦਾ, ਵਿੱਚ ਆਉਣਾ ਪਰਸੋਂ ਨੂੰ ਹੁੰਦਾ, ਰੇਟ ਅੱਜ ਵਾਲੀਆਂ ਦਾ ਪੁੱਛੀ ਜਾਂਦਾ, ਉਹ ਗੱਲ ਨਹੀਂ ਬਣਦੀ।
ਠੀਕ ਹੈ, ਠੀਕ ਹੈ,
ਫਿਰ ਅਗਲਾ ਆ ਕੇ ਕਹਿ ਦਿੰਦਾ ਉਹੀ ਯਾਰ ਤਾਂ ਤਾਂ ਇੰਨੇ ਦੀ ਆਖਿਆ ਸੀਗਾ।
ਇਹ ਠੀਕ ਹੈ ਦੋਸਤੋ, ਸਿਉਨੇ ਵਾਂਗੂ ਇਹਨਾਂ ਦੇ ਕੱਟੀਆਂ ਦੇ ਵੀ ਭਾਅ ਜਿਹੜੇ ਉਹ ਘਟਦੇ ਵੱਧਦੇ ਰਹਿੰਦੇ ਨੇ ਹਨਾ।
ਹੈਂ। ਹਾਂ ਬਈ ਹਾਂ
ਜਿੱਦੇ ਤੁਸੀਂ ਬਾਈ ਨੇ ਕਿਹਾ ਵੀ ਜਿੱਦੇ ਤੁਸੀਂ ਆਉਣੇ ਹੁੰਦੇ ਹੋ ਉਹਦੇ ਫੋਨ ਕਰਕੇ ਰੇਟ ਪੁੱਛਿਆ ਕਰੋ, ਕਿਉਂਕਿ ਆਪਾਂ ਇਹ ਤਾਂ ਨਹੀਂ ਪਤਾ ਕਦੋਂ ਉੱਪਰ ਰੇਟ ਵਗ ਜਾਣ ਕਦੋਂ ਥੱਲੇ ਵਗ ਜਾਣ।
ਹਾਂ। ਬਾਕੀ ਬਈ ਆਪਣੇ ਕੋਲੇ ਨਾ ਐ ਲਾ ਲਾ ਦੂਜੇ ਤੀਜੇ ਦਿਨ ਮਾਲ ਆਉਂਦਾ ਜਾਂਦਾ ਰਹਿੰਦਾ।
ਠੀਕ ਹੈ,
ਹਾਂ, ਜਿਵੇਂ ਅੱਜ ਵਾਲਾ ਰੇਟ ਪੁੱਛ ਕੇ ਤੂੰ ਪਰਸੋਂ ਨੂੰ ਆਏਗਾ, ਤੂੰ ਆਖਿਆ ਤੂੰ ਤਾਂ ਇੰਨੇ ਦੀ ਕਹਿੰਦਾ ਸੀ, ਐ ਨਹੀਂ ਪਤਾ ਉਦੋਂ ਸਸਤੀ ਵੀ ਆ ਜਾ, ਉਦੋਂ ਉਹ ਮਹਿੰਗੀ ਵੀ ਆ ਸਕਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਦੋਸਤੋ ਇਹ ਕਾਲਾ ਸਿਉਣਾ, ਇਹਦਾ ਵੀ ਰੇਟ ਵਾਧਾ ਘਟਦਾ ਰਹਿੰਦਾ। ਬਾਈ ਨੇ ਜਿਵੇਂ ਦੱਸਿਆ ਜਿੱਦੇ ਤੁਸੀਂ ਨੇ ਆਉਣਾ ਨਾ ਉਹਦੇ ਤੁਸੀਂ ਯਾਰ ਫੋਨ ਕਰਕੇ ਆਇਆ ਕਰੋ, ਰੇਟ ਪੁੱਛ ਕੇ ਆਇਆ ਕਰੋ।
ਪਾਣੀ ਪਿਆ ਦੋ, ਪਾਣੀ ਪਿਆ ਦੋ,
ਇਹ ਵੀ ਦੋਸਤੋ ਕਾਲਾ ਸਿਉਣਾ ਗਾ, ਕਾਲੇ ਸਿਉਣੇ ਦਾ ਰੇਟ ਆ ਜਿਹੜਾ ਉਹ ਉਹ ਵਾਧਾ ਘਟਦਾ ਰਹਿੰਦਾ ਹੈਗਾ।
ਪਾਣੀ ਪਿਆ ਦੋ ਪੁੱਤ, ਬਾਲਟੀ ਨੂੰ
ਹੁਣ ਇਹਦਾ ਸਮਾਂ ਆ ਗਿਆ, ਹੁਣ ਦੌਰ ਆ ਗਿਆ ਕਾਲੇ ਸਿਉਣੇ ਦਾ। ਆਹ ਦੇਖ ਲਓ ਦੋਸਤੋ, ਦੋ ਕੱਟੀਆਂ ਖੜੀਆਂ ਨੇ ਸਾਹਮਣੇ ਤੁਸੀਂ ਨੀਲੀ ਰਾਵੀ ਦੇ ਵਿੱਚ ਖੜੀਆਂ ਨੇ। ਤੇ ਦੋਸਤੋ ਚਾਰੇ ਪੈਰਾਂ ਤੇ ਮਾਰਕਿੰਗ ਆ ਗਈ। ਤੇ ਆਹ ਦੇਖ ਲਓ ਦੋਸਤੋ ਮੂੰਹ ਤੇ ਮਾਰਕਿੰਗ ਹੈਗੀ ਸਾਰੀ, ਆਹ ਦੇਖ ਸਕਦੇ ਹੋ ਤੁਸੀਂ ਮੂੰਹ ਦੀ ਮਾਰਕਿੰਗ ਆ ਗਈ, ਟੇਢੇ ਕੱਟਦੀਆਂ ਨੇ ਦੋਸਤੋ। ਟੋਟਲ ਅੱਜ ਬੂਰੀਆਂ ਵੀ ਤਿੰਨ ਚਾਰ ਖੜੀਆਂ ਨੇ, ਜੇ ਬਾਈਆਂ ਨੇ ਲੈਣੀਆਂ ਤਾਂ ਸੰਪਰਕ ਕਰ ਲਿਓ। ਇੱਕ ਆਹ ਮੀਣੀ ਕੱਟੀ ਖੜੀ ਆ ਦੋਸਤੋ, ਆਹ ਦੇਖ ਸਕਦੇ ਹੋ ਸਿੱਧੇ ਕੱਟ ਦੀ ਆ ਗਈ, ਨਿਸ਼ਾਨ ਆ ਗਏ ਦੋਸਤੋ, ਠੰਡੀਆਂ ਸੀਲ ਨੇ।
ਵਿੱਚ ਨਹੀਂ ਬੋਲਦੇ ਹੁੰਦੇ ਪੁੱਤ ਵੀਡੀਓ ਦੇ ਵਿੱਚ ਨਹੀਂ ਵੀਡੀਓ ਦੇ ਬੋਲਦੇ ਹੁੰਦੇ।
ਆਹ ਵੀ ਕੱਟੀ ਦੋਸਤੋ ਬਹੁਤ ਸੋਹਣੀ ਹੈਗੀ, ਆਹ ਦੇਖ ਸਕਦੇ ਹੋ ਟੇਢੇ ਕੱਟਦੀ ਆ ਦੋਸਤੋ, ਬਹੁਤ ਸੋਹਣੀ ਕੱਟੀ ਹੈਗੀ, ਸਿੰਗ ਵੀ ਸੋਹਣੇ ਸੋਹਣੇ ਨੇ। ਕਰਿਓ ਸੰਪਰਕ ਦੋਸਤੋ, ਕਰਿਓ ਵੀਡੀਓ ਨੂੰ ਸ਼ੇਅਰ।
ਦੋਏ ਜਣੇ ਫਿਰ ਇਹਨੇ ਜਾਣਾ ਵਿਚਾਰ ਨੂੰ, ਤੁਹਾਨੂੰ ਡੀਕੀ ਜਾਂਦਾ ਇਸ ਬੰਦੇ ਕੱਖ ਕੁੱਟ ਕੇ ਬੱਕਰੀਆਂ ਨੂੰ ਪਾਰੇ ਖਾ ਲੈਣਗੇ।
ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਬਾਈ ਨੇ ਦੱਸਿਆ ਹੋਇਆ ਹੈਗਾ ਵੀ ਹਜ਼ਾਰ ਰੁਪਏ ਜਦੋਂ ਤੁਹਾਡਾ ਸੌਦਾ ਹੋ ਗਿਆ ਉਹ ਚੋਂ ਵੀ ਲੈਸ ਦੇਵਾਂ।
ਤੈ ਨੇ।